ਮਾਰੂ ਦਾ ਹੱਲਾ ਪਾਣਿਆ ਨਿਕਲ ਨਾਹੀ ਇਹ ਗੱਲ ਬਾਤ ਤੇ ਜੋ ਜੋ ਬੋਲੇ ਬਾਤ ਤੇ ਕੰਮ ਨਹੀਂ ਹੋਇਆ ਜੇ ਕੋਈ ਬਾਤਾਂ ਨਹੀਂ ਹੋਣ ਗੱਦਾ ਬਾਤ ਕਰਨਾ ਕਿਉਂ ਆਏ ਇਹ ਕੋਈ ਗੱਲ ਬਾਤ ਤੇ ਪ੍ਰਮੇਸ਼ਰ ਰਖਾ ਨੂੰ ਭੁੱਲਣ ਕਰ ਕੋਈ ਕਰ ਭਾਈ ਤੇ ਸੰਗੜਾ ਤੋਂ ਕੋਈ ਗਰੋਰ ਮਾਰਾ ਆਉਗਾ ਭਗਵਾਨ ਆ ਆਂਧਨੀਓ ਪਿਆਰ ਕਰਦੇ ਹੋ ਇਹੋ ਜਿਹੇ ਰਹਿਣ ਜੀਓ ਤੇ ਕੋਈ ਆ ਐਸੀ ਕਿਰਪਾ ਕਰੇ ਮਾਇਆ ਰਾਜ ਜਗਰੂ ਦੇ ਵਿੱਚ ਨਾ ਤੇ ਵੀ ਐਸੀ ਬਖਸ਼ੀ ਕਰ ਸਕਦੇ ਤੇ ਜੋ ਹੋ ਗਿਆ ਉਹਨਾਂ ਦੇ ਫਾਇਦੇ ਲਈ ਜਾਣ ਮੰਗਦੇ ਆਂਗੇ ਮੇਰਾ ਦਾਣ ਦੇਣੇ ਕੋ ਆਪੋ ਨਹੀਂ ਪ੍ਰਾਪਤ ਕਰ ਸਕਦੇ ਮਾਤੀ ਅੰਗੂਰ ਤੋਂ ਸਮਾਜ ਦੇ ਜੋ ਯੰਗਤ ਗੋਦ ਨਿਕਲੀ ਕਰਦੀ ਹੁੰਦੀ ਹੈ ਅਦਿਆਤ ਹੈ ਉਹ ਲੋ ਜਿਹੜਾ ਪੱਲੇ ਕਰਨੀ ਲਿਖੀ ਜਦ ਸੀ ਅਦਿਆਤ ਸੀ ਇੱਕ ਯਾਦ ਨੇ ਫਿਰ ਤਾਂ ਆਦਮੀ ਜੀਤ ਰਹੇ ਨੇ ਗਿਆਤ ਉਹ ਮਾਤੀ ਕਾਹਨ ਅੱਖਾਂ ਦੇਖਦੀਆਂ ਕੰਨ ਸੁਣਦੇ ਆ ਰਸਨਾ ਰਸ ਲੈਂਦੀ ਆ ਲਾਟ ਦੀਆ ਬੋਲ ਦਾ ਹੱਥ ਫੜਕਦੇ ਆਂ ਕਾਹਨ ਗੋਲਿਆ जॻा दाणे मनोर हुया चमेश्वर ਜੋ ਤਮਾਸ਼ਾ ਰਿਹਾ ਹੋਇਆ ਹੈ ਉਹ ਉਹ ਕੰਨ ਕੋਹਤ ਕਰਾ ਰਹੇ ਆਂਦੇ ਨੇ ਜੇ ਉਹ ਤਮਾਸ਼ਾ ਇਹਦਾ ਸਰਮਣ ਕਰਨ ਰੋਇਆ ਕਰਕੇ ਆਨੰਦ ਹੋਵੇ ਸਰਮਣ ਦਾ ਆਨੰਦ ਹੁੰਦਾ ਹੈ ਅਤੇ ਹੋਰ ਜਿਹੜਾ ਮੰਨਣ ਕਰਨਾ ਹੈ ਉਹ ਬਿਨੋਦ ਬਖਸ਼ਰ ਦਾ ਨਿਗਰਾਹ ਹੁੰਦਾ ਹੈ ਅਤੇ ਹੋਰ ਜਿਹੜਾ ਅਚਰ ਕਰਨਾ ਹੈ ਉਹ ਹੋਰ ਸੰਕਲਪ ਕੌਤਕਾਂ ਵਾਲੀ ਉਹ ਤਮਾਸ਼ਾ ਦੀ ਜੈਪਤਾਸਿਆਨ ਦਾ ਹੈ ਇਹਦਾ ਭਾਵ ਹੈ ਕੀ ਹੋਣਾ ਜੀ ਜੋ ਆਪ ਨੇ ਕਹਿੰਦਾ ਸੀ ਕਿ ਕੀ ਹੁੰਦਾ ਸੀ ਹੁਣ ਹੁੰਦਾ ਹੈ ਉਹ ਮਰਹੁਣਾ ਹੋਣਾ ਪੇਗੀ ਦਿੱਤਾ ਦਿੱਤਾ ਤੱਕ ਗੁਲਾਮ ਇਹ ਸਾਉ ਦਾ ਦਕਾਵਾ ਮਾਰਾ ਸਾਹਿਬ ਕੋਈ ਬਾਜ਼ਾਰ ਤੋਂ ਜਿੰਨੇ ਜੀਵ ਅੰਦਰ ਮਨਾਣਾ ਚੁੱਕਿਆ ਸੀ ਲੈਣਾ ਹੈ ਸੱਤੀ ਅੰਮ੍ਰਿਤ ਕੋ ਦੇਣ ਕਰਾਣਾ ਸੱਤੀ ਪ੍ਰਕਾਸ਼ ਅੰਮ੍ਰਿਤ ਕੋਈ ਭੋਜਨ ਖਾਣ ਆ ਕੇ ਵਿਖੇ ਸੱਤੀ ਅੰਮ੍ਰਿਤ ਦਾ ਆਉਣਾ ਕੋਈ ਕੋਈ ਲਾ ਕੇ ਉਹ ਦੇਖ ਦਕਾਨ ਜੋ ਭੋਜਨ ਸਾਨੂੰ ਦਿੱਤੀ ਸੀ ਇਹੋ ਭਾਈ ਮਰਦਾਨੇ ਨੂੰ ਜਦੋਂ ਮਾਰਾ ਸਾਹਿਬ ਲੇਕੇ ਬੈਗ ਰਗਣਾ ਆਵੇ 12 ਜਿਹੜਾ ਸੁਲਤਾਨਪੁਰ ਤੋਂ ਤੁਰੇ ਗਏ ਰਾਸਟਰੀ ਕੋਠੇ ਦਾ ਜਦੋਂ ਚੁਕੋ ਭਾਈ ਲਾਲੋ ਦੇ ਕੋਈ ਲਾਲੋ ਨੇ ਮਹਾਰਾਜ ਦੀ ਕਿਰਪਾ ਕਰਕੇ ਬਖਸ਼ੀ ਕੀਤੀ ਭਾਈ ਲਾਲੋ ਦੇ ਪ੍ਰਸਾਦਾ ਲੈ ਆ ਕੇ ਕੋਲ ਉਹ ਪ੍ਰਸਾਦਾ ਸੀ ਉਹ ਸਰੋਂ ਦਾ ਸਾਥ ਸੀ ਅਜਿਹਾ ਰੱਖਿਆ ਹੈ ਕਾਈ ਮਰਦਾਨੀ ਉਹ ਜਿੰਦੇ ਕੁ ਸਾਲ ਵਰ ਗਿਆ ਜੀ 12 ਦਿਨ ਤੁਰੇ ਆਏ ਜਿੰਨ ਕੋਲ ਉਹ ਪ੍ਰਸਾਦਾ ਲੈ ਆ ਕੇ ਰੱਖਿਆ ਹੈ ਉਹ ਸਰੋਂ ਦਾ ਸਾਥ ਹੀ ਹੈ ਕੋਈ ਚੰਗਾ ਕੋਸ਼ਾ ਨਹੀਂ ਇਸ ਮੇਰਾ

ਇਹ ਮੇਰਾ ਸਾਜਣ ਵਾਲੇ ਕੋਲ ਭਾਗੋ ਤੇ ਪੂਰੇ ਤੇ ਖੂਨ ਕੱਢ ਕੇ ਵਿਖਾਇਆ ਸੀ ਉਹਦੇ ਤੋਂ ਦੁੱਧ ਕੱਢ ਕੇ ਵਿਖਾਇਆ ਸੀ ਇਹ ਮੇਰਾ ਸਾਜਣ ਜੀ ਦਾ ਮਾਣ ਹੈ ਤੁਹਾਨੂੰ ਕਿਹਨੂੰ ਸੱਚੀ ਇਮਰਤ ਉਹਦੇ ਖਾਲਾ ਉਹ ਸੱਚੀ ਪ੍ਰਕਾਰ ਦੇ ਅੰਦਰ ਨਹੀਂ ਕੋਈ ਉਸ ਤੇ ਕਰਦਾ ਖਾਣੇ ਨਹੀਂ ਤੇ ਦਿੱਤੀ ਸਾਨੂੰ ਸੇਵਕ ਸਾਲੀ ਸੀਤਲ ਪਵਣ ਸਾਨੂੰ ਗਾਜੇ ਆ ਕੇ ਸਰਦਾ ਦਿੱਤੀਆਂ ਹੋਰ ਕਹੀਂ ਦਿੱਤੀ ਹੋਣੀ ਹੈ ਤਰਸਨੀਆਂ ਪਾਉਣਾ ਦਿੱਤੀਆਂ ਦਰਮੀਆਂ ਦੇ ਵਿਚੋਂ ਗਰੀਬੇ ਰੰਗ ਅਨੰਦ ਮੰਨਦਾ ਕਰਦੇ ਉਹ ਤੁਹਾਡੀ ਕਿਰਪਾ ਹੀ ਅਨਸਾਰੇ ਸਾਨੂੰ ਸੁਖੀ ਕੋ ਨਿਹੋੜੇ ਤੁਹਾਡਾ ਦੀਜੇ ਜੇ ਤੁਧੁ ਕਹੇ ਉਹ ਸਾਡੇ ਤੇ ਕਿਰਪਾ ਕਰੋ ਕਿ ਸੋਹਣੀਆਂ ਬਸਰ ਕੀਤੀਆਂ ਉਹ ਸੋਹਣੇ ਬੁੱਧੀ ਹੋਣ ਇਹ ਤਕਲਨਾਤ ਕਿ ਕਰੇ ਕੋ ਰੋਣ ਕੋਈ ਵੀ ਅਕਲ ਜੀਹੋ ਕਿ ਕਾਰ ਕਰਸਾਨੇ ਉਹ ਵੀ ਕੋਈ ਨਾ ਕੋਈ ਵਿਚਾਰੀ ਰੱਖੀ ਹਰ ਵਕਤ ਤੇ ਆਹ ਮਾਤ ਜੀਜੇ ਗੁੱਸੇ ਤੋਂ ਬਚਿਆ ਉਹ ਸਾਨੂੰ ਮਾਤ ਸੁੱਖਿਆ ਇਹ ਸਿਖਿਆ ਕਰ ਕੋ ਆਪ ਨੇ ਜਹ ਜੀ ਇਹ ਕੁਝ ਨਹੀਂ ਕੋ ਖੇਰ ਕਰਦੇ ਸਾਦ ਗੀਜੈ ਜੀ ਜਿੰਦਾਬਾਟਾ ਤੱਕ ਸੁ ਲੈਣ ਸੱਚੀ ਅੰਮ੍ਰਿਤ ਕੋ ਇਹਨਾਂ ਖਾਣੋ ਸੱਚੀ ਪ੍ਰਕਾਰ ਦਾ ਭੋਜਨ ਅੰਮ੍ਰਿਤ ਜੀ ਨੂੰ ਕੋ ਇਹ ਕ੍ਰਿਣੇ ਨੇ ਉਹ ਖਾਣੇ ਕਰਦੇ ਹਾਂ ਤੇ ਉਹ ਚੁਕਾਨੀ ਸਿਖਣ ਕਗਲ ਸੰਗਰ ਗੰਗੂ ਦੀ ਸਰਦ ਸੋਸਰਾ ਉੱਠੀ ਹੈ ਕੋ ਸਿਖੇ ਖੰਡੇ ਪਾਏ ਸਿਆਸ ਸਿਮਰਦੇ ਵਾਲੇ ਹਨ ਵਾਲੇ ਸਕੇ ਪਾਰਸਾ ਸਵਾਸ ਸਰਗੋਤ ਕਾਣ ਇਹ ਕਿਹਦੀ ਕੌਣ ਮੁੱਟੀ ਹੈ ਸ਼ਹਿਰ ਕੋਲ ਰੰਗ ਕਰਨਾਂ ਦੀ ਆਪੋ ਸਰਪੋ ਕੋਲ ਸਰਮਣਾ ਨਾਂ ਦੇ ਕੋ ਮਨੁਹੰਦ ਦਾ ਨਾਂ ਲੈਣਗੇ ਅੰਕਾ ਨਾਂ ਦੇ ਇੱਕ ਖੇਡਾ ਖੇਲਾ ਕਰਦੇ ਹਨ ਸਾਦ ਬੁੱਜੇ ਜਿੱਤ ਜਿੱਤ ਰਹਿਣਾ ਉਹ ਸਾਨੂੰ ਮਾਰਾ ਅਕਲ ਰੋਜ ਉਸ ਕਰਕੇ ਆ ਭੁੱਲਣਾ ਸਾਦ ਮੱਤ ਬੁੱਜੇ ਜਿੱਤ ਤੇ ਬਤੋ ਆਈ ਉਹ ਸਿੱਖਾ ਸਾਨੂੰ ਬਣੇ ਉਸ ਕਰਕੇ ਆਪੇ ਚੱਲਦੇ ਰਹੀਏ ਸਾਦ ਸਾਦ ਤੇਰੇ ਗੁਰ ਦਾ ਗੁਰਮੁਖੀ ਦੇ ਸੰਸਾਸਨਾ ਪਰਵਰਦ ਦਾ ਉਹ ਗੁਣ ਉਹਨੂੰ ਦੋਧਰ ਹੋਈ ਹੋਈ ਉਹ ਨਾਨਕ ਗੁਰੂ ਕਾਹਨੇ ਜੀ ਗੁਰੂ ਗ੍ਰੰਥ ਸਾਹਿਬ ਜੀ ਨੇ ਕਾਲਪੁਰ ਗੁਰੂ ਜੀ ਆਰਦੇ ਕੰਨਾ ਦੀ ਉਹ ਥੀਕ ਹੈ ਮਾਜ ਮੁਹੱਲਾ ਪੰਜਵਾਂ ਗੁਰੂ ਕਾਲਾ ਉਹ ਪੁਰਾ ਉੱਤੇ ਵਰਾਈ ਦੁਨੀਆਂ ਦੇ ਰੋਜ਼ ਦੇੰਦਾਂ ਦਾ ਜਾਂ ਕਰਨਾ ਚਾਹੀਦਾ ਹੈ ਕੋਈ ਕਹਿੰਦਾ ਕੱਪ ਕਰਨਾ ਚਾਹੀਦਾ ਹੈ ਕੋਈ ਕਹਿੰਦਾ ਗੋਤਣਾ ਚਾਹੀਦਾ ਹੈ ਕੋਈ ਕਹਿੰਦਾ ਧੇੜੀਆਂ ਪਾਉਣੀਆਂ ਚਾਹੀਦੀਆਂ ਕੋਈ ਕਹਿੰਦਾ ਸੁਬੋਤਣੇ ਚਾਹੀਦੇ ਹੈ ਉਹ ਗੰਗਾਂ ਵਿਰਾਸਾ ਹੋਣਾ ਚਾਹੀਦਾ ਹੈ ਉਹ ਮੇਰੇ ਵਾਹਿਗੁਰੂ ਦੁਨੀਆਂ ਦੇ ਕਾਰਨ ਵਾਸਤੇ ਉਹ ਸਾਲਾਹਨ ਸਿਰਾ ਹੁਕਮ ਰਜਾਈ ਹੋਰ ਮਾਈ ਹੁਕਮ ਚੁਲਾਉਣ ਵਾਲਾ ਪ੍ਰੂਸ਼ਰ ਹੋ ਰਿਹਾ ਕਾਰਨ ਉਹ ਕੋਈ ਖੁੱਪੀ ਨਹੀਂ ਕਰਨੀ ਆਉਣਾ ਢਾਲੀ ਨਹੀਂ ਕਰਨੀ ਆਉਣੀ ਉਹ ਸਲਾਹਨ ਰੰਗ ਕੋ ਸਿਰ ਤੇ ਕਰਨੇ ਤੇਰਾ ਹੁਕਮ ਚਾਹੀਏ ਹੈ ਜੇ ਤੂੰ ਬਾਤ ਕਰ ਸਾਰੇ ਜੀ ਆਲੀ ਜਹਾਂ ਦੀ ਜਾਂ ਦੇ ਵਿਚਿਆਂ ਮੇਰੀਆਂ ਵਾਸਤੇ ਆਗਿਆ ਹੁਕਮ ਦਾ ਹੋਏ ਪ੍ਰਮੇਸ਼ਰ ਅੱਜ ਕਿਰਨਣ ਵਾਲੇ ਉਹ ਹੁਕਮ ਹੈ ਆਗਦਾ ਮੇਰੇ ਕੋ ਕੋ ਮਰੀਦੇ ਦਾ ਹਾਲ ਹੋਈਆਂ ਅੰਧੇ ਹਨ ਕੋ ਗਿਆਨ ਘਾੜ ਜੋਤਿ ਦਾ ਭਾਈ ਕੋ ਮਹਾਰਾ ਕਿਸੇ ਜੀਵਨ ਕੋ ਨਹੀਂ ਕੋਈ ਜ਼ਹਰ ਕਰਦਾ ਹੈ ਉਹ ਉਹ ਗੋਬਾ ਜੀ ਆਣੇ ਉਹ ਸਹਜਣਿਆ ਜਹਾਨੇ ਜਿਹੜਾ ਤੋਂ ਸੁਖੀ ਦਰਸ਼ਾ ਭਾ ਜਾਵੇ ਕੋਈ ਜਾਤ ਦੇ ਜੀਤਲ ਨੂੰ ਭਾਰਾ ਉਹ ਜਨਮ ਹੈ ਉਹਦੀ ਮੰਚਲ ਦਾ ਜੋ ਪ੍ਰਭੂ ਕੋਲੋਂ ਚੋਂਦਾ ਹੈ ਭਾਣੇ ਕੀ ਗਿਆਨ ਜਿਹੜਾ ਕੋਈ ਸੰਗਮ ਨਾਲ ਪੂਰਨ ਹੋਣਾ ਹੈ ਅਰਵਾਦ ਚੱਲਨੇ ਵਾਲੇ ਉਹਦਾ ਗਿਆਨ ਅਜਿਹਾ ਹੈ ਜਿਹੜਾ ਕਹਾਣੀ ਬਣੇਗਾ ਉਹ ਤੁਹਾਨੂੰ ਸੁਣੇ ਨਹੀਂ ਕੋਈ ਪਟੋ ਜੁਸਾ ਮਤਨ ਆਕਾਸ਼ਿਕ ਗਿਆਨ ਸਾਹਿਬਾ ਤੇ ਕਾਹੀ ਬਾਤ ਤੇ ਦੁੱਧ ਲੱਗਾ ਸੀ ਕੱਛਾਂ ਦੇ ਆਣੇ ਜੇ ਕੋਈ ਕੋਹ ਪਾਣੀ ਨੂੰ ਮੰਨਣ ਜਾ ਕੇ ਚੱਲਣੇ ਹੋ ਤਾਂ ਪੂਰਨ ਜਾਣੇ ਹੋ ਅੰਦਰ ਤੋਂ ਨਾਮ ਸਿਰਾ ਕੋਈ ਜਾਵੇ ਜੋ ਮਨ ਨੂੰ ਮੰਨਣ ਕਰਨ ਵਾਲਾ ਆਉਂਦਾ ਨਾਮ ਗੋਹਾ ਉਹ ਹੋ ਬਹੁਤ ਬਹੁਤ ਦਾ ਹੈ ਉਹ ਸਾਇਰ ਸੂਰ ਮਨ ਪਾ ਉਹ ਸਾਇਰ ਸਕੇ ਪਰਸਾ ਆਉਂਦੇ ਮਨ ਚ ਭਰਦਾ ਜਿੰਨਾ ਲੱਗਦਾ ਹੈ ਉਹ ਸੰਤਨ ਦਾ ਸੰਤਨ ਮਾ ਉਹ ਆਉਂਦੇ ਸੰਤਾਂ ਦਾ ਪਿਆਰਾ ਹਾਂ ਜਿਹੜੇ ਸੰਤ ਪਿਆਰੇ ਹਨ ਸੰਤ ਸਾਇਰ ਮਨ ਮੰਨ ਗੁਰੂ ਨਾਨਕ ਸਾਇਰ ਸੰਤਾਂ ਸੋਹਰੇ ਮਨ ਲੱਗੇ ਸੰਤਾਂ ਦਾ ਸਵਾਤੂ ਰੂਮਨ ਮੰਨਿਆ ਹੋਇਆ ਗੀਰੂ ਉਹ ਸੰਤਾਂ ਦੇ ਸੁਣ ਕੇ ਕਰੇ ਸਤਿ ਪਾਲਾ ਉਹ ਅੰਦਰੋਂ ਅੰਨਕੋ ਆਇਆ ਤੇ ਆਦੰਤ ਸੁਖ ਪਾਲਾ ਕਰ ਜਾਏ ਸੰਤ ਕੋਲ ਆਇਆ ਸੰਗਦੇਵ ਕਾਲਾ ਜੋਤ ਜੀਵ ਬਾਲਕ ਸੰਤ ਬੱਜੇ ਕੋਰੇ ਨਾਲ ਪ੍ਰੇਮ ਦੀ ਛੋਹ ਜੋਤਾਂ ਪ੍ਰੇਮ ਕਰਨ ਕਾ ਚਾਹੇ ਸੁਖ ਕਰੀ ਜੀ ਮਿਲ ਜਾਏ ਛੋਹ ਦੇ ਹਨੂਰੇ ਆਪਰੇ ਸੰਤ ਕੋਲ ਖੜੇ ਤੇ ਆਰੇ ਉਹ ਮੇਰੇ ਪਿਆਰੇ ਗੋਦ ਵਾਲੇ ਸੰਤ ਹੈ ਉਹਦੇ ਨੂੰ ਬੇਨਤੀ ਕਰੀ ਹਾਂ ਮੈਂ ਉਹ ਸੰਤ ਕੋਲ ਜੀਤਾਂ ਜੋ ਮਹਾਂਪ੍ਰੀ ਸੰਤਾਂ ਦੇ ਪ੍ਰਾਣ ਹੈ ਇਹ ਆਖਾ ਜੀਆ ਵਿਸੇ ਮਰ ਜਾਣ ਜਿਸ ਨੂੰ ਮਰ ਜਾਣਾ ਸਮਝਦੇ ਹਨ ਉਹ ਸੰਤਾਂ ਦੇ ਪ੍ਰਾਣ ਵੰਡ ਕੇ ਆਖ ਰਹੇ ਉਹ ਸੰਤਾਂ ਦਾ ਮੂਰ ਮਾਰ ਕੇ ਉਹਨਾਂ ਸਦਗੋਤ ਅਧਿਆਤਮ ਸਾਡਾ ਮਨ ਕੁਰਬਾਨ ਬਰਹਾਰ ਜਾਂਦਾ ਹੈ ਉਹ ਕਿ ਜਤ ਜੀ ਦੇ ਮਨ ਤੋਂ ਮਨ ਨੂੰ ਅਨੁਸਾਰ ਤੇਰੇ ਰੂਪ ਨੂੰ ਜਾਣਦਾ ਸਰ ਗਿਆ ਤੋ ਉਹ ਕੋਈ ਜਿਹੜਾ ਮਨ ਦੀ ਧਾੜੀ ਹੈ ਹਨ ਘਾੜੇ ਨੂੰ ਮਨਣ ਵਾਲੇ ਜਿਹੜੇ ਦਾ ਸਾੰਗ ਸਦਾ ਤੇ ਸੋਨਾ ਪਿਆਰੇ ਦੀ ਸੰਗਤ ਕਰਕੇ ਜਿਸ ਕਿਸੇ ਨੂੰ ਸੁਖ ਪਾਇਆ ਸਦਾ ਰਹੇ ਵਾਲਾ ਜਿਹੜੋ ਕਦੇ ਨਾ ਆਸ ਨਾ ਹੋਵੇ ਅਗਨ ਆਸ਼ੀਰਵਾਦ ਉਹਨਾਂ ਦੀ ਸੰਗਤ ਕਰਕੇ ਪਾਇਆ ਜਿਸ ਕਿਸੇ ਨੂੰ ਓਹ ਥੋੜਾ ਜਿਹਾ ਜਤੂਸੀ ਵੀ ਨਹੀਂ ਕੋਈ ਹਾਰਾਂ ਜੀ ਨਾਮਿਕ ਤੇ ਤੁਹਾ ਦਾ ਅੰਨਾ ਦੀ ਜੇਹੋ ਵਾਸੇ ਕੋਈ ਸ਼ਰਧੀ ਵੀ ਕਹਿੰਦੇ ਆਪਾਂ ਸੁਖੀ ਕਰਕੇ ਮਨ ਰੱਜੰਦ ਬ੍ਰਹਮ ਉਹ ਕਾਡਕਾਂ ਦੇ ਪਜਾਣ ਵੀ ਕਾਹਦੀ ਦੇਖਣ ਨੂੰ ਸੰਭ ਲੰਦੇ ਗਰਗਰ ਕਾਂਦੇ ਸੁਖਾਣੇ ਨੇ ਨਾ ਸਮਝਦਾ ਹੈ ਸਾਡੀ ਦੇ ਸੁਭਾਧੀ ਨੇ ਕੁਝ ਨਹੀਂ ਕਰਦਾ ਇਹ ਹਣੀਏ ਅਸਲ ਕੀ ਤੇ ਆਪ ਨੂੰ ਜੀ ਕਰਦੇ ਅੱਜ ਕੋਹ ਹਨੋ ਮਾਰ ਮਹੱਲਾ ਪੰਡਰਾ ਤੂੰ ਜਲ ਵਿੱਚ ਰੰਗ ਤੂੰ ਨੀਂ ਸੁਆਰੇ ਮੋਰ ਸਾਹੂ ਸਰਬ ਬਤੀਤ ਜਾਣ ਕੋ ਦਾ ਜੁਰੋ ਜੋ ਮਾਰਾ ਤੂੰ ਜੰਗਾ ਸਮੁੰਦਰ ਹੋ ਗਏ ਕੱਖ ਮੱਛੀ ਨਹੀਂ ਆਈ ਕੋਈ ਕੋਈ ਨਾ ਵਾਰੇ ਜੋ ਮਾਰਾ ਜਲਨੇ ਤੇ ਸਾਰੇ ਜਲਾਦਾ ਨਹੀਂ ਉਹ ਆਸਾਰੀ ਸਮੁੰਦਰ ਨੇ ਕੋਸ਼ਿੰਧੇ ਦੇ ਬਹੁਤ ਬੰਦੂਸ਼ੇ ਅਜ ਕਰਵਣ ਕਿ ਮਖਾਨੀ ਆਏ ਜਾਣ ਵਾਲੇ ਪੂਰੇ ਕੀ ਆ ਰਹੇ ਹੋ ਤੇਰਾ ਨਾਮ ਜੀਵ ਹਮ ਚਾਤਰ ਸੁਹਾਵਾ ਜੋ ਸਪੋਤਾਂ ਤੋਂ ਬਗੈਰ ਵੀ ਨਹੀਂ ਆਈਆਂ ਬੰਨੀਆਂ ਉਹ ਆਰਵਾ ਨਾ ਸ਼ਾਂਤੀ ਨੂੰ ਲੱਭੇ ਉਹੀ ਬੰਦੂਆ ਵੀ ਇਥੇ ਆਏ ਹਨ ਜੋ ਸ਼ਾਂਤੀ ਕੇਂਦਰ ਦੀ ਮਾਰਗ ਦਰਸ਼ਾਈ ਹਾਂ ਤੁਰੀ ਯਾਤ ਤੇ ਆਤਮ ਤੁਰੀ ਕੋਈ ਆਸ ਮਨ ਕਰਕੇ ਸਭੀ ਪਿਆਸ ਲੱਗੀ ਹੈ ਤਨ ਕਰ ਕਰ ਸਾਨੂੰ ਤੁਰੀ ਨੀ ਸਾਂਝੀ ਉਹਦਾ ਇਸ ਕੋਲ ਤਾਂ ਸਾਡਾ ਮਨ ਨਹੀਂ ਲੰਘਦਾ ਕੋਈ ਦਾਸਰ ਨਹੀਂ ਜਾਂਦਾ ਨਹੀਂ ਇਹ ਧਾਰ ਤੇ ਸਿਰ ਸਿਰ ਅਧਵਾ ਜਿਹੜਾ ਉਹ ਛੋਟਾ ਬੱਚਾ ਜੰਗੀਆਂ ਤੇ ਬਾਜ਼ਾਰ ਜਿਹੜਾ ਹੁੰਦਾ ਹੈ ਉਹ ਮਾਪਿਆਂ ਦੇ ਆਸਣ ਦਾ ਦੁੱਧ ਕੀ ਕੋਈ ਖੋਦ ਕਹਿੰਦਾ ਹੈ ਇਹ ਮੇਰੇ ਨਾਲੇ ਕਰਮ ਬੋਲ ਕੇ ਸਾਰੀ ਸਰਬੂ ਆਈਦਾ ਅਰਦਾਸ ਰਿਤ ਨਾਮ ਅਸੰਦਾਰਾ ਅਸੀਂ ਅੰਦਰ ਕੋ ਨਾਮ ਜਿੱਤੇ ਕੋਈ ਕੋ ਪਾਉਂਦੇ ਹਾਂ ਰੱਬ ਹੈ ਮੇਰੇ ਤੁਹਾਨੂੰ ਧੰਨਵਾਦ ਕਰਦਾ ਹਾਂ ਜਿਹੜੇ ਤੋਂ ਆਰਾਮੀ ਨਹੀਂ ਧੰਨ ਕੋਲੇ ਨਾਮ ਲੈਂਦਾ ਹਾਂ ਧੰਨ ਨੂੰ ਉਹ ਤੁਹਾਨੂੰ ਮੈਂ ਕੋਸ਼ਿਸ਼ ਕਰਦਾ ਹੈ ਕਿਰਪਾਵਾਂ ਦੀ ਗਲਤੀ ਇਹ ਕਿ ਸੋਚੋ ਮਾਰੇ ਸਭੀ ਲੋਕ ਜਿਹੜੇ ਜਾਂ ਕੋਈ ਨਾਮ ਨਾ ਹੋਈ ਅਸੀਂ ਮਾਰਾ ਨਾਮ ਉਹ ਧੰਨ ਵੀ ਰਾਜ ਦੀ ਕਰ ਕੋ ਤਸੰਨ ਹੁੰਦੀ ਹੁੰਦੀ ਕਿਰਪਾਵਾਂ ਦੀ ਗਲਤੀ ਇਹ ਕਿ ਜਿਹੜੇ ਨੂੰ ਬਹੁਤ ਕੋਲ ਲੱਗੀ ਹੋਵੇ ਪਿਆਸ ਲੱਗੀ ਹੋਵੇ ਉਹਨੂੰ ਖੰਡਾ ਪਾਣੀ ਪੀਣ ਕਰਕੇ ਪ੍ਰਸੰਨ ਚਾਹੁੰਦੀ ਐ ਉਹ ਹਰ ਕੰਮ ਨੂੰ ਬੜੀ ਚੰਗਾ ਜੀ ਉਸ ਕੋਲ ਕਾਰਸਾ ਬੜਾ ਪ੍ਰਸੰਨ ਹੋਣ ਤੇ ਅਸਰ ਕੋਈ ਹੈ ਆਉਂਦਾ ਸਾਡਾ ਮਨ ਭੁੱਜਿਆ ਹੋਇਆ ਹਰ ਵਕਤ ਨੀਂਹਾਂ ਰਹਿੰਦਾ ਜੀ ਗੋਪੀਂ ਦੇ ਆਰਾਹ ਦੀਪਕ ਪਰ ਜਾਤਾ ਜੋ ਪਾਰ ਤੋਂ ਨੀਂਹਾਂ ਹਵਾਵਾਂ ਸੁਸਾਰਿਆ ਜਿਵੇਂ ਜਿਵੇਂ ਬਰਸੀ ਹੋ ਗਈ ਚੰਦਰ ਹੋ ਜਾਂਦਾ ਤੇ ਉਹ ਜਾਂਦੇ ਮੇਰੇ ਕਰਕੇ ਨਾਹਰਾ ਕਿਤਨੀ ਦੋਸਤ ਆਏ ਸਭ ਦੇ ਸਭ ਦੇ ਯਾਰੋ ਜੀਤਾ ਜਿਸੋਂ ਅੰਕਾਰ ਤੋਂ ਮੰਦਰ ਰੱਬ ਕੋ ਹਦੀ ਖੀਰ ਨਹੀਂ ਪਾਇਆ ਤਾਂ ਕਾਹ ਹੋ ਜਾਂਦਾ ਹੈ ਭਰਤਾ ਚਿਤਵਤ ਸੂਰਨ ਹਸਾ ਲੋਕੋ ਇਸ ਰੀਆ ਪਤੀ ਸੁਖਦਰ ਕਾ ਇਸਲਾ ਪ੍ਰੋਸਤ ਹੋਇਆ ਹੈ ਇਹ ਕਿਰਦੀ ਰਹਿਣ ਤੋਂ ਗਵੇਗਾ ਨਹੀਂ ਹੋਊ ਆਜੇ ਦੀ ਆਸਾ ਪੂਰੀ ਜਾਂਦੇ ਨਹੀਂ ਜਿਵੇਂ ਕਿਸਮ ਤਾਂ ਹੁੰਦੀ ਹੈ ਹੈ ਮਾਰਾ ਸੇ ਕੋ ਬਾਤਸਾ ਅਸੀਂ ਅਨਾਤਨ ਦੇਸ਼ੀ ਹਾਂ ਅਜੇ ਕੋਈ ਪ੍ਰਵਿਸ਼ਣ ਆਤਨ ਦੇਸ਼ੀ ਕੋ ਸਾਡੇ ਨੂੰ ਸਿਖਾਤ ਹੋ ਕੇ ਕਰਤੂਨ ਆਸਾ ਪੂਰਨ ਕਰ ਜੰਨਾ ਮੇਰੇ ਪ੍ਰੀਤਮ ਜੀਵਨ ਦਾ ਆਨੰਦ ਆ ਮੂਰਤਾਂ ਤੋਂ ਸਰਬਤਿਆਰਾ ਦੇਖਿਆ ਹੈ ਹੋਏ ਤੇ ਕੋਈ ਮਗਰੋਂ ਤਰਸਰ ਕੋ ਆ ਕੇ ਮਿਲ ਕੋ ਕੋਈ ਨਾਲ ਮਿਲ ਕੋ ਬ੍ਰਹੀਨ ਗੱਲਾਂ ਸਾਰੀਆਂ ਭੁੱਲ ਜਾਂਦੀਆਂ ਅੱਗੇ ਕੋਈ ਇੱਛਾ ਨਹੀਂ ਹੁੰਦੀ ਉਸੇ ਜੋ ਕਦ ਹੁੰਨੇ ਕਰਕੇ ਆਨੰਦ ਖਰਾਬ ਜਾਂਦਾ ਚਿੱਤ ਸਾਦਗੀ ਦੇ ਚੇਰੇ ਰੂ ਰੂ ਮਾੜਾ ਲਾਂਗ ਮਾਣੇ ਰੰਗੀਨਾ ਜਿਵੇਂ ਹਰਿ ਗੁਰ ਸਾਦਾ ਸੁਭਦ ਤੇ ਆਣਾ ਹੈ ਆਉਂਦਾ ਰੰਗ ਪੂਰਨ ਦਿੱਤ ਮਨ ਉੱਠੀਨਾ ਨੰਨੋ ਨੀਕਾ ਹੈ ਪੂਰਾ ਰੰਗਿਆ ਹੈ ਸੰਤਨ ਨੂੰ ਲੂੰਦਾ ਹਰ ਪ੍ਰਾਪਤ ਪਾਇ ਸੰਤਨ ਜੀ ਦੀ ਸਤਿਗੁਰੂ ਰਾਮਦਾਸ ਸਾਹਿਬ ਜੀ ਸੰਤਾਨੇ ਸਤਗੁਰੂ ਮਾਨੇ ਗ੍ਰੰਥ ਸਾਹਿਬ ਜੀ ਅੰਦਰ ਆਸਾ ਸੰਤਾਨੇ ਪਰੂਬੋ ਨਾਰਗ ਰਸੇ ਸੰਤੂ ਸਾਹਿਬ ਗਿਆਨ ਦੇ ਨਾਰਗਿ ਖਾਤਾ ਸਾਧ ਕਰਤਾਨੇ ਹਰ ਸੰਗ ਜੀ ਦਾ ਆਇ ਕੋਈ ਹੋਵੇ ਪ੍ਰਕਾਣੀ ਹੋਰ ਸਰਬ ਦਾ ਅਸਾਰ ਸਾਨੂੰ ਹਰੀ ਹੋ ਨਾ ਸਾਡਾ ਮਨ ਸੁਝਾਈ ਦਿੱਤਾ हर बुर्गा माता हर पुछी सचा सतन की प्यारे जी नाम सदा ई ਜੋ ਜੀਵਦਾਰ ਨੂੰ ਹਰੀਆ ਉਹ ਸੁਖਾਂ ਦੇ ਬੁਨਿਆਦਾਂ ਦਾ ਸਾਰੇ ਸੁਖਾਂ ਨੂੰ ਬਾਜ਼ਾਰ ਵਿੱਚ ਕੱਟ ਕੇ ਖਾਣ ਦੇਣ ਵਾਲਾ ਹੈ ਹਰੀਆ ਨਾੜ ਦੇ ਨਾਲ ਹਰੀ ਹਰੀਆ ਕੋਟ ਉਹ ਹਰੀ ਆਸ਼ਾ ਹੈ ਅਬ ਸਾਰ ਇੱਕ ਸਭ ਲੋਕ ਦੇਖੇ ਉਹ ਸਾਰੇ ਸਭ ਕਹ ਕੇ ਦੇਖਣੇ ਕੀਤੇ ਹਨ ਮਨ ਹਾਰੇ ਦਾ ਸਭ ਕੋਈ ਮਿੱਠਾ ਜੀਵਦਾਰ ਕੋਬਾਨੰਦਾਰ ਦੇ ਬੰਨੇ ਸਾਰੇ ਨਾਮ ਹਰੀ ਵਾਹ ਅਸ ਲੋਗ ਮੰਨ ਮਿੱਠਾ ਪਿਆਰਾ ਲਗਾਏ ਪਿਆਰੇ ਜੀ ਜੋ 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 ਤਰਪ ਤਾਵੇ ਜੇ ਕੋਈ ਅੰਮ੍ਰਿਤ ਨਾਮ ਦੀ ਸਰਵਣ ਕਰਕੇ ਮਨਨ ਕਰਨੀ ਚਾਹੇ ਉਹ ਤ੍ਰਿਪਤੀ ਜਾਂ ਆਣੇ ਪੂਰੇ ਰਜ ਜਾਣਗੇ ਆਵਰ ਹੋਇਆ ਜੋ ਨਾਮ ਰਤ ਪਾਵੇ ਜੋ ਕੋਈ ਦਾਇਰ ਨਾਮ ਰਸ ਨੂੰ ਪਾਵੇਗਾ ਉਹ ਅਗਰ ਹੋਵੇਗਾ ਮਰਨ ਤੇ ਰਾਤ ਹੋ ਜਾਏਗਾ ਨਾਮ ਨੂੰ ਗਾਣੇ ਦੀ ਸਿਹਤ ਕਰਾਪਤ ਹੋਵੇਗਾ ਸੋਨੇ ਦੇ ਸੱਚੇ ਪਾਲ ਸਾਹਿਬ ਦੇ ਨਾਮ ਦਾ ਖਜ਼ਾਨਾ ਪ੍ਰਾਪਤ ਹੋਵੇਗਾ ਜੇ ਸਾਧੂ ਜੀ ਨਾਮੀ ਸਾਧੂ ਜੀ ਜੇ ਕੋਈ ਮੰਦਗੀ ਦੀ ਸਾਧਾ ਦੇ ਦੋਹਾਂ ਹੰਤ ਬਸ ਜਾਏਗਾ ਉਹਦੇ ਨਾਮ ਦੇ ਖਜ਼ਾਨੇ ਦੀ ਰਾਜ ਮਿਲੂਗੀ ਜਿਹਨੇ ਮਾਰਾ ਰਾਤ ਪਾਇਆ ਅਸਲੀ ਸੱਚ ਦਾ ਧੰਨਾ ਜਿਨ੍ਹਾਂ ਨੇ ਹਰੇ ਦੇ ਨਾਮ ਰਸ ਨੂੰ ਪੋਣੋ ਖੁੱਤਿਆ ਹੈ ਉਹ ਆਤਮ ਸਫਲ ਕਰਕੇ ਪੂਰਨ ਵੱਜ ਗੁਰ ਹੈ ਜਿਹਨੇ ਹਰ ਸਾਧ ਪਾਇਆ ਮਾਉ ਦੁਲਾਣਾ ਜਿਮਾਨੋ ਹਰੀਆ ਰਾਸਾ ਗੋ ਵਿਸ਼ਾ ਗੋਤਿ ਕਾਰਾ ਵਿੱਚ ਪਦਾਰਥਾਂ ਦੇ ਨਾਲ ਨਹੀਂ ਬੋਲਦਾ ਨ ਸਿੱਧੇ ਨਾਲ ਦੇ ਗੁਨੀ ਕੋ ਹਰਿ ਸ਼ੰਗ ਲੁਲਾਈ ਸੁਖਾ ਪ੍ਰਾਪਤ ਹਰ ਹਰ ਨਾਮ ਇਹਨਾਂ ਪ੍ਰਖੰਡ ਬਣੇ ਸ੍ਰੀ ਹਰੀਆ ਗੋ ਸਾੰਗ ਹਰਿ ਪਰੇ ਕਾ ਕਰਾਣਾ ਅੰਮ੍ਰਿਤ ਨਾਮ ਪ੍ਰਾਪਤ ਹੁੰਦਾ ਹੈ ਜਿਤ ਮਾਤਿਕ ਭਾਜੀ ਸਾਜੀ ਜੀ ਦੇ ਬਲ ਨ ਕੋ ਬਾਲੀ ਸਾਣੋ ਤੇ ਆਰੇ ਸੰਗਤ ਆਏ ਹਨ ਹੋ ਗਿਆ ਨੇ ਮਾਰ ਕੇ ਤੇ ਹੱਥ ਆਇਆ ਅੰਦਰ ਜਾਣੇ ਬੇ ਤੇ ਸੁਖੀ ਲੋਹਣ ਕੋਲ ਦੇ ਹੱਥ ਆਇਆ ਤਾਂ ਇਸ ਨਾਲ ਕੋ ਵੱਖਰਾ ਕਰਣਾ ਬਰਖਾ ਜੇ ਇੱਕ ਲੱਗ ਮੁਕਤ ਭਏ ਤੈਨੂੰ ਉਹ ਜਾਨ ਵਰਗੇ ਜੀਵਨ ਸਾਇ ਹੋ ਸਿੱਖਾਂਗੇ ਉਹਨਾਂ ਨਾਲ ਕੋ ਵੀ ਭਣੀ ਮੁਕਤ ਹੋ ਗਏ ਜਿਵੇਂ ਧੰਨਾ ਗੁਰੂ ਨੇ ਸੁਪਾਈਆ ਜਿਵੇਂ ਸੰਗਲ ਕਰਕੇ ਮਹਾਰਾਜ ਨੇ ਨਾਮ ਦਾ ਖਜ਼ਾਨਾ ਪਾਈਦਾ ਹੈ ਆਹ ਨਾਨਕ ਗੁਰੂ ਦੇ ਸਾਹਿਬ ਕੰਨਸਾਹਿਬ ਜਿੰਨੂ ਤੇ ਬੋਕੀ ਤੇ ਜੰਮਨੇ ਸੰਗਤਿਸੇ ਅੰਦਰ ਤੋਂ ਨਾ ਨੂੰ ਦਰਸਣ ਕਿਰਪਾ ਨਾ ਹੋਈ ਪਿਆਰੇ ਜੀ